ਹਸਪਤਾਲ ਸ਼੍ਰੀ ਮੁਕਤਸਰ ਸਾਹਿਬ ਨੂੰ ਮਿਲਿਆ ਸੀ ਕ੍ਰਿਟੀਕਲ ਕੇਅਰ ਸੈਂਟਰ। ਅਨੁਰਾਗ ਜੀ ਕਿੱਥੇ ਆ? ਸਾਡੇ ਵੀਰ ਅਨੁਰਾਗ ਸ਼ਰਮਾ ਜੀ ਉਹਦੀ ਲੜਾਈ ਲੜੀ ਜਾਂਦੇ ਆ। ਆ ਨਿਕੰਮੇ ਐਮਐਲਏ ਨੇ ਚੱਕ ਕੇ ਗਿੱਦੜਬਾਹੇ ਨੂੰ ਦੇਤਾ ਉਹ। ਔਰ ਰਹੀ ਗੱਲ ਸਕੂਲਾਂ ਦੀ, ਮੈਨੂੰ ਇੱਕ ਸਕੂਲ ਵਿਖਾ ਦਿਓ ਜੇ ਆਉਣ ਵਾਲੀ ਨੌਜਵਾਨ ਪੀੜ੍ਹੀ ਦੇ ਭਲੇ ਦੀ ਕੋਈ ਗੱਲ ਕੀਤੀ ਹੋਵੇ, ਜੇ ਬਣਾਇਆ ਹੋਵੇ। ਕੀਤਾ ਇਹਨੇ ਕੀ? ਪੁਲਿਸ ਵਾਲਿਆਂ ਨੂੰ ਐਲਾਨ ਕਰਤਾ ਜੀ, ਤਿੰਨ ਪਰਚੇ ਤੁਸੀਂ ਨਸ਼ੇ ਦੇ ਦੇਣੇ ਆ, ਭਲਾ ਝੂਠੇ ਹੀ ਹੋਣ। ਫੜਿਆ ਕਿਸੇ 'ਚ ਜਾਂਦਾ, ਨਸ਼ੇ ਦੇ ਪਰਚੇ ਦੇ ਕੇ ਇਸ਼ਤਿਹਾਰ ਦੇਈ ਜਾਂਦਾ। ਔਰ ਉਹਦਾ ਬੋਝ ਕਿਹਦੇ ਤੇ ਪੈਂਦਾ? ਤੁਹਾਡੇ ਮੇਰੇ ਵਰਗੇ ਦੀਆਂ ਜੇਬਾਂ ਤੇ ਪੈਂਦਾ, ਜਿਹੜੇ ਟੈਕਸ ਦੇ ਕੇ ਆਪਦੀ ਇਮਾਨਦਾਰੀ ਦੀ ਕਮਾਈ 'ਚੋਂ ਇਹਨਾਂ ਦੀਆਂ ਸਰਕਾਰਾਂ ਚਲਾਉਂਦੇ ਆ। ਐਂਡ ਤੇ ਮੇਰੀ ਮੁਰਾਦ ਇੰਨੀ ਹੈ ਵੀ ਦੋ ਸਾਲ ਦੋਸਤੋ ਸਰਕਾਰ ਦੇ ਰਹਿ ਗਏ, ਸਿਰਫ ਦੋ ਸਾਲ, ਔਰ ਆਉਣ ਵਾਲੀ ਸਰਕਾਰ ਸਾਫ਼-ਸਾਫ਼ ਦਿਸ ਰਿਹਾ ਭਾਰਤੀ ਜਨਤਾ ਪਾਰਟੀ ਦੀ ਬਣਨ ਜਾ ਰਹੀ ਹੈ। ਆਪਣਾ ਸੂਬਾ ਤਾਂ ਵੈਸੇ ਹੀ ਬਹੁਤ ਖੁਸ਼ਹਾਲ ਸੂਬਾ, ਪੰਜਾਬ ਦੇ ਕੋਲੇ ਤਾਂ ਪਹਿਲਾਂ ਹੀ ਬਹੁਤ ਕੁਝ ਹੈ। ਭਾਰਤੀ ਜਨਤਾ ਪਾਰਟੀ ਦੀਆਂ ਸਰਕਾਰਾਂ ਨੇ ਤਾਂ ਯੂਪੀ ਵਰਗੇ, ਬਿਹਾਰ ਵਰਗੇ, ਗੁਜਰਾਤ, ਐਮਪੀ ਵਰਗੇ ਸੂਬੇ ਜਿਹੜੇ ਪੰਜਾਬ ਤੋਂ ਸੌ ਸੈਂਕੜੇ ਸਾਲ ਪਿੱਛੇ ਹੁੰਦੇ ਸੀ, ਉਹ ਅੱਜ ਕਿਤੇ ਪੰਜਾਬ ਤੋਂ ਅੱਗੇ ਨਿਕਲ ਗਏ, ਕਿਉਂਕਿ ਉੱਥੇ ਸਾਫ਼ ਨੀਅਤ ਔਰ ਲੋਕ ਭਲਾਈ ਦੇ ਕੰਮ ਕਰਨ ਵਾਲੇ ਲੋਕਾਂ ਦੀ ਸਰਕਾਰ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ। ਦੋਸਤੋ, ਕਿਸੇ ਦੇ ਬਹਿਕਾਵੇ 'ਚ ਨਾ ਆ ਜਿਓ, ਲਾਸਟ ਬੇਨਤੀ ਮੈਂ ਕਰਦਾ। ਕੱਲੀ ਭਾਰਤੀ ਜਨਤਾ ਪਾਰਟੀ ਦੇਸ਼ ਦੀ ਇਹੋ ਜਿਹੀ ਪਾਰਟੀ ਹੈ ਜਿਹਨੇ ਇੱਕ ਚਾਹ ਬਣਾਉਣ ਵਾਲੇ ਨੂੰ ਪ੍ਰਧਾਨ ਮੰਤਰੀ ਬਣਾਇਆ ਔਰ ਜਿਹਨੇ ਇੱਕ ਆਦੀਵਾਸੀ ਮਹਿਲਾ ਨੂੰ, ਇੱਕ ਦਲਿਤ ਨੂੰ ਦੇਸ਼ ਦਾ ਰਾਸ਼ਟਰਪਤੀ ਬਣਾਇਆ। ਹੋਰ
ਜਨਤਾ ਪਾਰਟੀ ਜਿੰਦਾਬਾਦ।
ਸੋ ਮੇਰੇ ਹੱਥ ਬੰਨ੍ਹ ਕੇ ਮੁਕਤਸਰ ਵਾਸੀਆਂ ਨੂੰ ਪੁਰਜੋਰ ਅਪੀਲ ਹੈ ਵੀ ਆਉਣ ਵਾਲਾ ਟਾਈਮ ਭਾਰਤੀ ਜਨਤਾ ਪਾਰਟੀ ਦਾ, ਔਰ ਜਦੋਂ ਵੀ ਹੁਣ ਝਾੜੂ ਵਾਲਿਆਂ ਦੇ ਨੁਮਾਇੰਦੇ ਤੁਹਾਡੇ ਵਿਚਕਾਰ ਆਉਂਦੇ ਆ, ਉਹਨਾਂ ਨੂੰ ਇਹ ਸਵਾਲ ਜ਼ਰੂਰ ਪੁੱਛਿਓ ਔਰ ਲਾਮਬੰਦ ਹੋ ਕੇ।